ਹਾਂਜੀ ਕਿਸਾਨ ਵੀਰੋ, ਗੰਨੇ ਨੂੰ ਪਾਥੀਆਂ ਦੇ ਪਾਣੀ ਦੀ ਸਪਰੇਅ ਕਰ ਰਹੇ ਹਾਂ। ਗੰਨੇ ਲਈ 10 ਪਾਥੀਆਂ ਲਈਆਂ 1 ਕਿੱਲੇ ਦੀਆਂ, 6 ਮਹੀਨੇ ਤੋਂ 1 ਸਾਲ ਤੱਕ ਪੁਰਾਣੀਆਂ 10 ਪਾਥੀਆਂ 25 ਲੀਟਰ ਪਾਣੀ ਵਿੱਚ ਡੁਬੋ ਕੇ ਰੱਖੀਆਂ ਸੀ 10 ਦਿਨ। 10 ਦਿਨਾਂ ਬਾਅਦ ਪਾਥੀਆਂ ਪਾਣੀ ਚੋਂ ਕੱਢ ਦੇਣੀਆਂ ਤੇ ਪਾਣੀ ਦੀ ਸਪਰੇਅ ਕਰਨੀ ਹੈ। 225 ਲੀਟਰ ਪਾਣੀ ਲਾ ਰਹੇ ਹਾਂ 1 ਕਿੱਲੇ ਗੰਨੇ ਨੂੰ। ਇੱਕ ਮੈਂ ਤੁਹਾਨੂੰ ਦੱਸਦਾ ਕਿ ਪਾਥੀਆਂ ਸੁੱਕੀਆਂ ਲੈਣੀਆਂ, ਅੰਦਰ ਦੀਆਂ, ਪਹਿਲਾਂ ਭਿੱਜੀਆਂ ਨਾ ਹੋਣ, ਤੇ ਜਿਹੜੇ ਡਰੰਮ ਵਿੱਚ ਪਾਥੀਆਂ ਭਿਉਣੀਆਂ ਉਹ ਛਾਵੇਂ ਰੱਖਣਾ, ਧੁੱਪੇ ਨਹੀਂ ਰੱਖਣਾ। ਅਸੀਂ ਆਪਣੇ ਸਾਰੇ ਗੰਨੇ ਨੂੰ ਪਾਥੀਆਂ ਦੇ ਪਾਣੀ ਦੀ ਸਪਰੇਅ ਕਰਦੇ ਹਾਂ, ਮੋਢੇ ਗੰਨੇ ਨੂੰ ਵੀ ਤੇ ਲਵੇਰੇ ਗੰਨੇ ਨੂੰ ਵੀ ਸਪਰੇਅ ਕਰਦੇ ਹਾਂ। ਇਸ ਦੇ ਫਾਇਦਿਆਂ ਦੀ ਗੱਲ ਕਰੀਏ ਤਾਂ ਇੱਕ ਵਧੀਆ ਟੌਪ ਦਾ ਗਰੋਥ ਪ੍ਰਮੋਟਰ ਹੈ, ਗਰੋਥ ਲਈ ਹਰ ਫਸਲ ਲਈ ਟੌਪ ਦਾ ਰਿਜ਼ਲਟ ਹੈ ਇਸ ਦਾ। ਇਹ ਜਿੰਨੀ ਡੋਜ਼ ਦੱਸੀ ਹੈ 10 ਪਾਥੀਆਂ ਦੀ, ਇਹ 1 ਕਿੱਲੇ ਗੰਨੇ ਦੀ ਹੈ। ਜਿੰਨੇ ਕਿੱਲਿਆਂ ਤੇ ਸਪਰੇਅ ਕਰਨੀ ਹੈ ਉਸ ਹਿਸਾਬ ਨਾਲ ਪਾਥੀਆਂ ਪਾਉਣੀਆਂ ਤੇ ਪਾਣੀ ਪਾਉਣਾ। ਇੱਕ ਗੱਲ ਹੋਰ ਕਿ 10 ਪਾਥੀਆਂ ਸਿਰਫ ਗੰਨੇ ਲਈ ਵਰਤਣੀਆਂ, ਜੇ ਕਿਸੇ ਹੋਰ ਫਸਲ ਨੂੰ ਸਪਰੇਅ ਕਰਨੀ ਹੈ ਤਾਂ 5 ਤੋਂ 6 ਪਾਥੀਆਂ ਬਹੁਤ ਹੈ ਤੇ ਪਾਣੀ 15 ਤੋਂ 20 ਲੀਟਰ ਪਾਉਣਾ, ਕਿਉਂਕਿ ਜੇ ਜ਼ਿਆਦਾ ਡੋਜ਼ ਦੀ ਸਪਰੇਅ ਹੋ ਜੇ ਤਾਂ ਇਹ ਫਸਲ ਦੇ ਪੱਤੇ ਵੀ ਮਚਾ ਦਿੰਦੀ ਹੈ। ਇਸ ਗੰਨੇ ਦਾ ਅਸੀਂ ਗੁੜ ਸ਼ੱਕਰ ਬਣਾ ਕੇ ਸੇਲ ਕਰਾਂਗੇ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਪੇਜ ਨੂੰ ਫੋਲੋ ਕਰਿਓ।